ਆਪ ਸਾਰਿਆਂ ਦਾ ਮੇਰੇ ਵੱਲੋਂ ਨਿੱਘਾ ਸਵਾਗਤ ਹੈ। ਬਾਰਾਂ ਮਾਰਚ ਨੂੰ ਚੇਤੇ ਕਰਦਿਆਂ ਵੀਹ ਸੌ ਪੱਚੀ ਸਾਲ ਬਾਰਾਂ ਮਾਰਚ ਸਤਾਰਾਂ ਸੌ ਤਿਰਾਸੀ, ਯਾਨੀ ਕਿ ਅੱਜ ਤੋਂ ਦੋ ਸੌ ਬਤਾਲੀ ਵਰ੍ਹੇ ਪਿੱਛੇ ਜੇ ਆਪਣੇ ਚੇਤਿਆਂ ਨੂੰ, ਆਪਣੇ ਧਿਆਨ ਨੂੰ ਲੈ ਜਾਈਏ ਉਸ ਲਾਲ ਕਿਲ੍ਹੇ ਦੇ ਉੱਤੇ ਜਿਸ ਉੱਤੇ ਸਿੰਘਾਂ ਨੇ ਆਪਣੀ ਜਿੱਤ ਦਾ ਝੰਡਾ ਲਹਿਰਾਇਆ ਸੀ। ਗੁਰੂ ਨਾਨਕ ਦੀ ਨਾਨਕ ਸੱਭਿਅਤਾ ਦੀ ਖਾਲਸਾਈ ਸੱਭਿਅਤਾ ਨਾਲ ਸੰਬੰਧ ਰੱਖਣ ਵਾਲੇ ਸਾਰੇ ਇਸ ਗੱਲ ਨੂੰ ਜਾਣਦੇ ਹਨ ਕਿ ਪੰਜਾਬ ਦੇ ਵਿੱਚ ਇੱਕ ਕਹਾਵਤ ਵੀ ਮਸ਼ਹੂਰ ਹੈ, ਕਹਿੰਦੇ ਚਾਹੇ ਦਿੱਲੀ ਜਿੱਤ ਲਈ ਤੇ ਚਾਹੇ ਬਿੱਲੀ ਮਾਰ ਲਈ, ਗੱਲ ਇੱਕੋ ਜਿਹੀ ਹੈ। ਆਹਲੂਵਾਲੀਆ ਮਿਸਲ ਦੇ ਜਥੇਦਾਰ ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਕਰੋੜ ਸਿੰਘੀਆ ਮਿਸਲ ਦੇ ਜਥੇਦਾਰ ਸਰਦਾਰ ਬਘੇਲ ਸਿੰਘ, ਰਾਮਗੜ੍ਹੀਆ ਮਿਸਲ ਦੇ ਜਥੇਦਾਰ ਜਰਨੈਲ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਇਹਨਾਂ ਜਥੇਦਾਰਾਂ ਦੀ ਅਗਵਾਈ ਵਿੱਚ ਸਿੰਘਾਂ ਨੇ ਦਿੱਲੀ ਨੂੰ ਇੱਕ ਨਹੀਂ, ਦੋ ਨਹੀਂ, ਕਈ ਵਾਰ ਫਤਿਹ ਕੀਤਾ ਹੈ। ਦਿੱਲੀ ਦੇ ਲਾਲ ਕਿਲ੍ਹੇ ਦੇ ਉੱਤੇ ਨੀਲਾ ਨਿਸ਼ਾਨ ਚੜ੍ਹਾਇਆ, ਭਾਵੇਂ ਕਿ ਅਸੀਂ ਬਹੁਤੇ ਸਾਰੇ ਕੇਸਰੀ ਹੀ ਆਖਦੇ ਹਾਂ। ਕੇਸਰੀ ਤਾਂ ਸਾਨੂੰ ਵਿਪਰਾਂ ਨੇ ਜਾਣਬੁੱਝ ਕੇ ਇਹ ਭੰਗਵਾ ਰੰਗ ਸਾਡੇ ਹੱਥ 'ਚ ਫੜਾਇਆ। ਸਾਡਾ ਰੰਗ ਜਾਂ ਤਾਂ ਬਸੰਤੀ ਹੈ ਤੇ ਜਾਂ ਫਿਰ ਨੀਲਾ ਹੈ। ਸੋ ਜਾਂ ਤਾਂ ਫਿਰ ਉੱਥੇ ਬਸੰਤੀ ਨਿਸ਼ਾਨ ਸਾਹਿਬ ਚੜ੍ਹਾਇਆ ਗਿਆ ਤੇ ਜਾਂ ਫਿਰ ਨੀਲਾ ਚੜ੍ਹਾਇਆ ਗਿਆ। ਆਪ ਸਮਝਦੇ ਹੋ ਗੱਲ ਇੱਕ ਹੀ ਹੈ। ਸਿੱਖ ਦਿਹਾੜੇ ਦੇ ਯਾਦਗਾਰੀ ਦਿਨਾਂ ਦੇ ਵਿੱਚ ਦਿੱਲੀ ਫਤਿਹ ਦਾ ਜਿਹੜਾ ਦਿਹਾੜਾ ਹੈ, ਇਸ ਦੀ ਆਨ ਸ਼ਾਨ ਬਾਨ ਵੱਖਰੀ ਤੇ ਨਿਰਾਲੀ ਹੈ। ਬੇਸ਼ੱਕ ਇਸ ਦਾ ਪੰਜਾਬ ਦੇ ਵਿੱਚ ਬਹੁਤਾ ਵੱਡੀ ਪੱਧਰ ਤੇ ਪ੍ਰਚਾਰ ਨਹੀਂ ਕੀਤਾ ਗਿਆ। ਇਹਨਾਂ ਦਿਨਾਂ ਦੇ ਵਿੱਚ ਤਾਂ ਹੋਲੇ ਮਹੱਲੇ ਦੇ ਚੱਕਰਾਂ ਦੇ ਵਿੱਚ ਸਿੰਘ ਉੱਥੇ ਪੜਾਅ ਲਾ ਕੇ ਬੈਠੇ ਹੁੰਦੇ ਹਨ। ਕਿਉਂ ਨਹੀਂ ਕਿ ਅਨੰਦਪੁਰ ਸਾਹਿਬ ਦੇ ਵਿੱਚ ਆਉਂਦੇ ਸਮਿਆਂ ਦੇ ਵਿੱਚ ਇਸ ਦਿਹਾੜੇ ਨੂੰ ਵੀ ਬੜੀ ਸ਼ਾਨੋ ਸ਼ੌਕਤ ਨਾਲ ਚੇਤੇ ਕਰਕੇ ਮਨਾਇਆ ਜਾਵੇ। ਇਤਿਹਾਸ ਦੇ ਪਿਛੋਕੜ ਦੇ ਉੱਤੇ ਜੇ ਇੱਕ ਛੋਟੀ ਜਿਹੀ ਪੰਛੀ ਝਾਤ ਮਾਰੀਏ ਤਾਂ ਸਤਾਰਾਂ ਸੌ ਅੱਸੀ ਈਸਵੀ ਤੱਕ, ਕਹਿਣ ਦਾ ਮਤਲਬ ਕਿ ਸਤਾਰਾਂ ਸੌ ਸੋਲਾਂ ਤੋਂ ਸਤਾਰਾਂ ਸੌ ਸੋਲਾਂ ਈਸਵੀ ਵਿੱਚ ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਸ਼ਹਾਦਤ ਹੁੰਦੀ ਹੈ। ਸਤਾਰਾਂ ਸੌ ਚੌਂਤੀ ਈਸਵੀ ਵਿੱਚ ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਹੁੰਦੀ ਹੈ। ਸਤਾਰਾਂ ਸੌ ਛਿਆਲੀ ਈਸਵੀ ਵਿੱਚ ਛੋਟਾ ਘੱਲੂਘਾਰਾ ਤੇ ਸਤਾਰਾਂ ਸੌ ਬਾਹਠ ਈਸਵੀ ਵਿੱਚ ਕੁੱਪਰ ਹੀੜੇ ਦੇ ਸਥਾਨ ਤੇ ਵੱਡਾ ਘੱਲੂਘਾਰਾ ਵਾਪਰਿਆ। ਸਤਾਰਾਂ ਵਾਰ ਹਿੰਦੁਸਤਾਨ ਤੇ ਹਮਲਾ ਕਰਨ ਵਾਲਾ ਅਜੇਤੂ ਜਰਨੈਲ ਅਹਿਮਦ ਸ਼ਾਹ ਅਬਦਾਲੀ ਜੋ ਪੰਜਾਬ ਵਿੱਚੋਂ ਲੰਘ ਕੇ ਅੱਗੇ ਪਹੁੰਚਦਾ ਸੀ, ਲੰਘਦੇ ਸਮੇਂ ਸਿੰਘਾਂ ਨੇ ਇਸ ਨੂੰ ਹਰ ਵਾਰ ਇਸ ਨੂੰ ਵੰਗਾਰਿਆ। ਇਸ ਨਾਲ ਹੁੰਦੀ ਮੁੱਠ ਭੇੜ ਬਨਾਮ ਜੰਗ ਦੇ ਵਿੱਚ ਸਿੰਘਾਂ ਦਾ ਹਰ ਵਾਰੀ ਤਕਰੀਬਨ ਚੰਗਾ ਨੁਕਸਾਨ ਹੁੰਦਾ ਰਿਹਾ, ਪਰ ਇਸ ਬਿੱਲੀਆਂ ਅੱਖਾਂ ਵਾਲੇ ਅਫਗਾਨੀ ਦੇ ਪਿੱਛੇ ਸਿੰਘ ਹੱਥ ਧੋ ਕੇ ਪਏ ਸਨ। ਪੈਣ ਵੀ ਕਿਉਂ ਨਾ, ਸਾਡੀ ਧਰਤੀ ਦੀ ਹਿੱਕ ਦੇ ਉੱਤੇ ਕੋਈ ਪੈਰ ਧਰ ਕੇ ਲੰਘੂਗਾ, ਫਿਰ ਕੀਮਤ ਤਾਂ ਚੁਕਾਉਣੀ ਪਊਗੀ ਨਾ। ਭਾਵੇਂ ਕਿ ਮੇਰਾ ਵਿਸ਼ਾ ਅੱਜ ਅਹਿਮਦ ਸ਼ਾਹ ਅਬਦਾਲੀ ਨਾਲ ਨਹੀਂ ਜੁੜਿਆ ਹੋਇਆ, ਸਿਰਫ ਕਹਿਣ ਮਾਤਰ ਇੱਕ ਪੰਛੀ ਝਾਤ ਵਜੋਂ ਦੱਸਣਾ ਜ਼ਰੂਰੀ ਸੀ ਕਿ ਇਸ ਅਬਦਾਲੀ ਨੂੰ ਸਿੰਘਾਂ ਨੇ ਖੱਸੀ ਕਰਕੇ ਛੱਡਿਆ। ਇਹ ਮੁੜ ਕੇ ਦੁਬਾਰਾ ਇਸ ਨੇ ਪੰਜਾਬ ਅਤੇ ਹਿੰਦੁਸਤਾਨ ਵੱਲ ਅੱਖ ਪੁੱਟ ਕੇ ਦੇਖਣ ਦੀ ਜੁਰਤ ਨਹੀਂ ਕੀਤੀ। ਪੰਜਾਬ ਵਿੱਚ ਸਿੰਘ ਬਾਰਾਂ ਮਿਸਲਾਂ ਦੇ ਵਿੱਚ ਵੱਖਰੋ ਵੱਖਰੀ ਥਾਈਂ ਵੱਖਰੋ ਵੱਖਰੇ ਖਿੱਤਿਆਂ ਵਿੱਚ ਆਪਣਾ ਪੂਰਾ ਦਬਦਬਾ ਬਣਾ ਚੁੱਕੇ ਸਨ। ਕਰੋੜ ਸਿੰਘੀਆ ਮਿਸਲ ਦਾ ਸਰਦਾਰ ਬਘੇਲ ਸਿੰਘ ਦਾ ਤਾਂ ਜਲੰਧਰ ਤੋਂ ਲੈ ਕੇ ਪੀਲੀਭੀਤ ਤੱਕ ਅਤੇ ਅੰਬਾਲੇ ਤੋਂ ਲੈ ਕੇ ਅਲੀਗੜ੍ਹ ਤੱਕ ਸਿੱਕਾ ਚੱਲਦਾ ਸੀ।
ਗੰਗਾ ਜਮਨਾ ਦਰਿਆ ਦੇ ਕੰਢਿਆਂ ਤੋਂ ਇਲਾਵਾ ਦੁਆਬ ਦਾ ਕੋਈ ਵੀ ਅਜਿਹਾ ਇਲਾਕਾ ਨਹੀਂ ਸੀ ਜਿਸ ਨੂੰ ਬਘੇਲ ਸਿੰਘ ਨੇ ਆਪਣੇ ਪੈਰਾਂ ਹੇਠ ਨਾ ਲਤਾੜਿਆ ਹੋਵੇ। ਲਤਾੜਨ ਤੋਂ ਭਾਵ ਹੈ ਕਿ ਜਿੱਤਿਆ ਨਾ ਹੋਵੇ, ਜਿਸ ਉੱਤੇ ਆਪਣਾ ਸਿੱਕਾ ਨਾ ਜਮਾਇਆ ਹੋਵੇ। ਜਦੋਂ ਜਥੇਦਾਰ ਸਰਦਾਰ ਬਘੇਲ ਸਿੰਘ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਿੱਲੀ ਤਖਤ ਦੇ ਹੰਕਾਰ ਨੂੰ ਚਕਨਾਚੂਰ ਕਰਨ ਵਾਸਤੇ, ਭੰਨਣ ਲਈ ਚਾਲੀ ਹਜ਼ਾਰ ਸਿੱਖ ਫੌਜਾਂ ਨੂੰ ਲੈ ਕੇ ਅੱਠ ਮਾਰਚ ਸਤਾਰਾਂ ਸੌ ਤਿਰਾਸੀ ਨੂੰ ਦਿੱਲੀ ਦੇ ਉੱਤੇ ਚੜ੍ਹਾਈ ਕਰਨ ਲਈ ਤੁਰੇ, ਉਸ ਸਮੇਂ ਦਿੱਲੀ ਤਖਤ ਉੱਤੇ ਸ਼ਾਹ ਆਲਮ ਦੂਜਾ ਬੈਠਾ ਸੀ। ਜਦੋਂ ਇਹਨਾਂ ਨੂੰ ਹਮਲੇ ਦੀ ਖਬਰ ਦਾ ਪਤਾ ਲੱਗਾ ਤਾਂ ਸਣੇ ਸ਼ਾਹ ਆਲਮ ਦੇ ਸਾਰੇ ਦਰਬਾਰੀ ਭੱਜ ਕੇ ਜਾ ਕੇ ਤੇ ਕਿਲ੍ਹੇ ਦੇ ਵਿੱਚ ਲੁਕ ਗਏ। ਲੋੜ ਤਾਂ ਸੀ ਕਿ ਉਹ ਬਾਹਰ ਆਣ ਕੇ ਤੇ ਮੈਦਾਨੇ ਜੰਗ ਵਿੱਚ ਟਾਕਰਾ ਕਰਦੇ, ਪਰ ਉਹ ਵੀ ਨਿਆਣੇ ਨਹੀਂ ਸਨ। ਉਹਨਾਂ ਨੂੰ ਪਤਾ ਸੀ ਇਹ ਗੁਰੂ ਦੀ ਫੌਜ ਨੂੰ ਜਿੱਤਣਾ ਬੜਾ ਔਖਾ ਹੈ। ਦੂਸਰਾ, ਉਹ ਵੀ ਜਾਣਦੇ ਸੀ ਵੀ ਸਿੱਖਾਂ ਨਾਲ ਲੜ ਕੇ ਆਪਣੀ ਜਾਨ ਨਹੀਂ ਬਚਾਈ ਜਾ ਸਕਣੀ, ਇਹਨਾਂ ਨਾਲ ਤਾਂ ਦੋਸਤੀ ਕਰਨ ਵਿੱਚ ਹੀ ਭਲਾ ਹੈ। ਸ਼ਾਹ ਆਲਮ ਨੇ ਛੇਤੀ ਛੇਤੀ ਆਪਣੀ ਬੇਗਮ ਸਮਰੋ ਨੂੰ ਖਾਲਸਾ ਫੌਜ ਦੇ ਲਾਲ ਕਿਲ੍ਹੇ ਦੇ ਪਹੁੰਚਣ ਤੋਂ ਪਹਿਲਾਂ ਪਹਿਲਾਂ ਹੀ ਦਿੱਲੀ ਦੇ ਵਿੱਚ ਜਾ ਕੇ ਮਿਲਣ ਲਈ ਭੇਜ ਦਿੱਤਾ। ਹਾਲਾਂਕਿ ਸਿੱਖ ਫੌਜ ਨੇ ਦਿੱਲੀ ਸ਼ਹਿਰ ਵਿੱਚ ਬਹੁਤ ਕਾਫੀ ਵੱਡੇ ਹਿੱਸਿਆਂ ਨੂੰ ਆਪਣੇ ਕਬਜ਼ੇ ਵਿੱਚ ਪਹਿਲਾਂ ਲੈ ਲਿਆ ਸੀ। ਇਹ ਚੜ੍ਹਾਈ ਸਰਦਾਰ ਬਘੇਲ ਸਿੰਘ ਦੀ ਅਗਵਾਈ ਵਿੱਚ ਸੀ, ਪਰ ਇਹਨਾਂ ਦੇ ਨਾਲ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਅਤੇ ਜੱਸਾ ਸਿੰਘ ਰਾਮਗੜ੍ਹੀਆ ਵੀ ਨਾਲ ਸਨ। ਇੱਥੇ ਇਹ ਦੱਸਣਾ ਵੀ ਜ਼ਰੂਰੀ ਹੈ ਕਿ ਸਰਦਾਰ ਬਘੇਲ ਸਿੰਘ ਕਰੋੜ ਸਿੰਘੀਆ ਮਿਸਲ ਦਾ ਜਥੇਦਾਰ ਸੀ। ਸਿੱਖ ਫੌਜ ਗਿਆਰਾਂ ਮਾਰਚ ਸਤਾਰਾਂ ਸੌ ਤਿਰਾਸੀ ਨੂੰ ਲਾਲ ਕਿਲ੍ਹੇ ਵਿੱਚ ਦਾਖਲ ਹੋ ਗਈ। ਲਾਹੌਰ ਦਰਵਾਜ਼ਾ, ਮੀਨਾ ਬਾਜ਼ਾਰ ਅਤੇ ਨਕਾਰਖਾਨਾ ਲੰਘ ਕੇ ਉਹ ਦੀਵਾਨੇ ਆਮ ਵਿੱਚ ਪਹੁੰਚੇ, ਜਿੱਥੇ ਕਦੇ ਸ਼ਹਿਨਸ਼ਾਹ ਔਰੰਗਜ਼ੇਬ ਅਤੇ ਬਹਾਦਰ ਸ਼ਾਹ ਵਰਗੇ ਮੁਗਲ ਦਰਬਾਰ ਲਗਾਇਆ ਕਰਦੇ ਸੀ। ਦੀਵਾਨੇ ਆਮ ਤੇ ਕਬਜ਼ਾ ਕਰ ਲੈਣ ਮਗਰੋਂ ਕਿਲ੍ਹੇ ਦੇ ਮੁੱਖ ਦੁਆਰ ਉੱਤੇ ਉਹਨਾਂ ਨੇ ਨੀਲਾ ਝੰਡਾ ਝੁਲਾ ਦਿੱਤਾ, ਜਿੱਥੇ ਕਿਸਾਨ ਅੰਦੋਲਨ ਦੇ ਵੇਲੇ ਦੀਪ ਸਿੱਧੂ ਹੋਰਾਂ ਨੇ, ਮਤਲਬ ਕਿ ਉਸਦੇ ਸਾਥੀਆਂ ਨੇ ਬਸੰਤੀ ਨਿਸ਼ਾਨ ਸਾਹਿਬ ਚੜ੍ਹਾਇਆ ਸੀ। ਕਹਿਣ ਨੂੰ ਜੋ ਕੋਈ ਮਰਜ਼ੀ ਕਹੇ, ਪਰ ਭਾਰਤ ਸਰਕਾਰ ਨੇ ਇਸ ਨੂੰ ਬੜੀ ਗੰਭੀਰਤਾ ਨਾਲ ਲਿਆ। ਮੈਨੂੰ ਤਾਂ ਇੰਝ ਲੱਗਦਾ ਕਿ ਸ਼ਾਹ ਆਲਮ ਨਾਲੋਂ ਵੀ ਜ਼ਿਆਦਾ ਦਹਿਲ ਉਸ ਵੇਲੇ ਦੀ ਜਾਂ ਮੋਦੀ ਦੀ ਸਰਕਾਰ ਦੇ ਵਿੱਚ ਸੀ। ਭਾਰਤੀ ਭਗਤਾਂ ਕੋਲ ਤੇ ਧੋਤੀਆਂ ਨਹੀਂ ਸਾਂਭੀਆਂ ਜਾ ਰਹੀਆਂ ਸੀ ਉਹਨਾਂ ਦਿਨਾਂ ਦੇ ਵਿੱਚ। ਇਸੇ ਡਰ ਨੂੰ ਦੂਰ ਕਰਨ ਵਾਸਤੇ ਕਾਮਰੇਡਾਂ ਨੇ ਸਾਥ ਦਿੱਤਾ ਅਤੇ ਦੀਪ ਸਿੱਧੂ ਦੇ ਖਿਲਾਫ ਪ੍ਰੋਪੇਗੈਂਡਾ ਕਰਕੇ ਉਹਨਾਂ ਨੂੰ ਸ਼ਾਂਤੀ ਦਵਾਈ ਸੀ। ਖੈਰ, ਆਪਾਂ ਗੱਲ ਸਰਦਾਰ ਬਘੇਲ ਸਿੰਘ ਦੇ ਚੜ੍ਹਾਏ ਹੋਏ ਨੀਲੇ ਨਿਸ਼ਾਨ ਸਾਹਿਬ ਦੀ ਕਰਦੇ ਹਾਂ। ਇਸੇ ਲਾਲ ਕਿਲ੍ਹੇ ਦੇ ਵਿੱਚ ਹੰਕਾਰੀ ਬਾਦਸ਼ਾਹ ਫਰੁਖਸ਼ੀਅਰ ਦੇ ਹੁਕਮ ਨਾਲ ਹੀ ਬਾਬਾ ਬੰਦਾ ਸਿੰਘ ਬਹਾਦਰ ਦੇ ਸੱਤ ਸੌ ਚਾਲੀ ਦੇ ਕਰੀਬ ਸਿੰਘਾਂ ਨੂੰ ਭਾਰੀ ਤਸੀਹੇ ਅਤਿਆਚਾਰ ਕਰਕੇ ਨਿੱਕਾ ਨਿੱਕਾ ਵੱਢ ਕੇ ਸ਼ਹੀਦ ਕੀਤਾ ਗਿਆ ਸੀ। ਅੱਜ ਉਹੀ ਲਾਲ ਕਿਲ੍ਹਾ ਸਿੰਘਾਂ ਦੇ ਪੈਰਾਂ ਦੇ ਵਿੱਚ ਬਲੂੰਗੜਾ ਜਿਹਾ ਬਣ ਕੇ ਸਹਿਕਣ ਲੱਗਾ। ਮਾੜੇ ਜਿਹੇ ਹਾਲਾਤ ਵਿੰਗੇ ਟੇਢੇ ਉੱਚੇ ਨੀਵੇਂ ਹੋ ਜਾਣ ਤੇ ਕਈ ਮੇਰੇ ਵਰਗੇ ਲੱਗ ਪੈਂਦੇ ਕਹਿਣ, ਨਹੀਂ ਹੁਣ ਨਹੀਂ ਕੁਛ ਵੀ ਬਣਨਾ, ਹੁਣ ਤਾਂ ਮਾਰੇ ਗਏ, ਹੁਣ ਤਾਂ ਰਗੜੇ ਗਏ, ਬਸ ਹੁਣ ਤਾਂ ਕੁਛ ਹੋ ਹੀ ਨਹੀਂ ਸਕਦਾ। ਪਰ ਜਿਨ੍ਹਾਂ ਨੂੰ ਸਮੇਂ ਦੇ ਉੱਤੇ ਸਵਾਰੀ ਕਰਨ ਦੀ ਜਾਚ ਆ ਜਾਵੇ, ਉਹ ਸਮੇਂ ਦੀਆਂ ਵਾਗਾਂ ਖਿੱਚ ਖਿੱਚ ਕੇ ਸਮੇਂ ਦਾ ਮੂੰਹ ਲਹੂ ਲੁਹਾਨ ਕਰਕੇ ਉਸ ਦੀ ਦਿਸ਼ਾ ਬਦਲ ਹੀ ਦਿੰਦੇ ਆ।
ਅੱਜ ਉਸੇ ਫਰੁਖਸ਼ੀਅਰ ਦੇ ਵਾਰਸ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸਾਂ ਕੋਲੋਂ ਜਾਨ ਦੀ ਭੀਖ ਲਈ ਤਰਲੇ ਲੈਣ ਲੱਗੇ। ਕਿਲ੍ਹਾ ਵੀ ਉਹੀ, ਸਮਾਂ ਵੀ ਉਹੀ, ਸਥਾਨ ਵੀ ਉਹੀ, ਸਿੰਘ ਵੀ ਉਹੀ ਤੇ ਮੁਗਲ ਵੀ ਉਹੀ। ਗੱਲ ਕਾਹਦੀ, ਦੀਵਾਨੇ ਆਮ ਦੇ ਵਿੱਚ ਸਿੰਘਾਂ ਨੇ ਦਰਬਾਰ ਲਾਇਆ। ਸਰਦਾਰ ਬਘੇਲ ਸਿੰਘ ਨੇ ਜੱਸਾ ਸਿੰਘ ਆਹਲੂਵਾਲੀਆ ਨੂੰ ਤਖਤੇ ਤਾਊਸ ਉੱਤੇ ਬਹਿਣ ਲਈ ਬੇਨਤੀ ਕੀਤੀ। ਉਸੇ ਵੇਲੇ ਖਾਲਸਾ ਫੌਜੀਆਂ ਨੇ ਜੈਕਾਰਿਆਂ ਦੇ ਜਾਹੋ ਜਲਾਲ ਨਾਲ ਅਸਮਾਨ ਨੂੰ ਰੰਗ ਚਾੜ੍ਹ ਛੱਡਿਆ। ਫਿਜ਼ਾ ਵਿੱਚ ਗੂੰਜਦੇ ਜੈਕਾਰੇ ਇੰਜ ਲੱਗਦੇ ਸਨ ਜਿਵੇਂ ਕਿਤੇ ਐਫ ਸੋਲਾਂ ਜਹਾਜ਼ ਉੱਤੋਂ ਦੀ ਲੰਘਣ ਡਏ ਹੋਣ। ਜਦ ਹੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਤਖਤ ਦੇ ਉੱਤੇ ਬਿਰਾਜਮਾਨ ਹੋਏ, ਬਘੇਲ ਸਿੰਘ ਨੇ ਐਲਾਨ ਕੀਤਾ, ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਾ ਖਿਤਾਬ ਉਸੀ ਦਿੱਲੀ ਦੀ ਹਿੱਕ ਉੱਤੇ ਬਹਿ ਕੇ ਦਿੱਤਾ। ਸਿੰਘਾਂ ਦੇ ਜੈਕਾਰਿਆਂ ਦੇ ਵਿੱਚ ਉੱਥੇ ਜਿਹੜੇ ਜਿੰਨੇ ਦਰਬਾਰੀ ਸਨ ਐਂ ਸਹਿਕਣ ਲੱਗੇ ਸਨ ਜਿਵੇਂ ਖਰਗੋਸ਼ ਡਰਿਆ ਹੋਵੇ। ਅਗਲੇ ਹੀ ਦਿਨ ਸਵੇਰੇ ਬਾਰਾਂ ਮਾਰਚ ਸਤਾਰਾਂ ਸੌ ਤਿਰਾਸੀ ਨੂੰ ਬੀਬੀ ਸਮਰੋ, ਸ਼ਾਹ ਆਲਮ ਦੀ ਬੇਗਮ, ਸਿੰਘਾਂ ਅੱਗੇ ਪੱਲਾ ਅੱਡ ਕੇ ਖੜ੍ਹ ਗਈ ਅਤੇ ਆਪਣੇ ਖਾਵੰਦ ਦੀ ਜਾਨ ਬਖਸ਼ੀ ਲਈ ਮਿੰਨਤ ਕਰਨ ਲੱਗੀ। ਖਾਲਸਾ ਕਿਹੜਾ ਅਸਧੁਜ ਦਾ ਪੁਜਾਰੀ ਹੈ ਕਿ ਜਿਹੜਾ ਨਿਰਦੋਸ਼ ਬੱਕਰੀਆਂ ਦੀਆਂ ਧੌਣਾਂ ਲਾਹ ਲਾਹ ਕੇ ਰਿੰਨ੍ਹ ਕੇ ਖਾ ਜਾਊ। ਇਹ ਤਾਂ ਅਕਾਲ ਪੁਰਖ ਦੇ ਪੁਜਾਰੀ ਹਨ, ਉਹ ਅਕਾਲ ਪੁਰਖ ਜੋ ਮਿੱਠ ਬੋਲੜਾ ਹੈ, ਜੋ ਨਿਰਭਉ ਵੀ ਹੈ ਤੇ ਨਿਰਵੈਰ ਵੀ ਹੈ। ਸਰਦਾਰ ਬਘੇਲ ਸਿੰਘ ਦੇ ਮੂੰਹੋਂ ਸਹਿਜ ਸੁਭਾਏ ਨਿਕਲ ਗਿਆ, ਭੈਣ ਡਰ ਨਾ। ਖਾਲਸੇ ਦੇ ਮੂੰਹ ਦੇ ਵਿੱਚੋਂ ਸਹਿਜ ਸੁਭਾਏ ਨਿਕਲਿਆ ਹੋਇਆ ਭੈਣ ਸ਼ਬਦ ਸਮਰੋ ਬੇਗਮ ਨੂੰ ਹਮੇਸ਼ਾ ਵਾਸਤੇ ਆਪਣੀ ਧਰਮ ਦੀ ਭੈਣ ਬਣਾ ਗਿਆ। ਕਾਨੂੰਨੀ ਚਾਰਾਜੋਈ ਸ਼ੁਰੂ ਹੋਈ। ਕੁਝ ਸ਼ਰਤਾਂ ਸ਼ਾਹ ਆਲਮ ਦੇ ਅੱਗੇ ਰੱਖੀਆਂ ਗਈਆਂ, ਜਿਨ੍ਹਾਂ ਵਿੱਚੋਂ ਇੱਕ ਸ਼ਰਤ ਇਹ ਸੀ ਕਿ ਦਿੱਲੀ ਦੀਆਂ ਉਹ ਸਾਰੀਆਂ ਥਾਵਾਂ ਸਿੱਖਾਂ ਨੂੰ ਸੌਂਪ ਦਿੱਤੀਆਂ ਜਾਣ ਜਿਨ੍ਹਾਂ ਦਾ ਸੰਬੰਧ ਸਿੱਖ ਗੁਰੂ ਸਾਹਿਬਾਨ ਦੇ ਨਾਲ ਜੁੜਿਆ ਹੋਵੇ। ਦੂਜੀ ਸ਼ਰਤ ਕਿ ਉਪਰੋਕਤ ਸਥਾਨਾਂ ਦੀ ਨਿਸ਼ਾਨਦੇਹੀ ਹੋ ਜਾਣ ਮਗਰੋਂ ਉਪਰੰਤ ਸ਼ਾਹੀ ਫਰਮਾਨ ਜਾਰੀ ਕੀਤਾ ਜਾਵੇ ਕਿ ਪੰਥ ਨੂੰ ਆਪਣੇ ਗੁਰੂ ਸਾਹਿਬਾਨ ਦੀਆਂ ਯਾਦਗਾਰਾਂ ਉਸਾਰਨ ਦੀ ਦਿੱਲੀ ਵਿੱਚ ਇਜਾਜ਼ਤ ਦਿੱਤੀ ਜਾਵੇ। ਤੀਜੀ, ਸ਼ਹਿਰ ਦੀ ਕੋਤਵਾਲੀ ਖਾਲਸੇ ਦੇ ਸਪੁਰਦ ਕੀਤੀ ਜਾਵੇ। ਚੌਥਾ ਕਿ ਦਿੱਲੀ ਵਿੱਚ ਮਾਲ ਦੀ ਵਿਕਰੀ ਤੋਂ ਇਕੱਠੇ ਹੋਣ ਵਾਲੀ ਚੁੰਗੀ ਟੈਕਸ ਵਿੱਚੋਂ ਸਾਢੇ ਸੈਂਤੀ ਪਰਸੈਂਟ ਦੇ ਹਿਸਾਬ ਨਾਲ ਸਿੱਖਾਂ ਨੂੰ ਪੈਸਾ ਦਿੱਤਾ ਜਾਵੇ। ਇਹ ਪੈਸਾ ਗੁਰਦੁਆਰਿਆਂ ਦੀ ਉਸਾਰੀ ਤੇ ਫੌਜ ਦੀਆਂ ਤਨਖਾਹਾਂ ਉੱਤੇ ਉਹਨਾਂ ਨੇ ਫਿਰ ਖਰਚ ਕਰਨ ਲਈ ਵਰਤਿਆ। ਸ਼ਾਹ ਆਲਮ ਦੀ ਜਾਨ ਬਚ ਗਈ, ਉਹਨਾਂ ਨੇ ਖੁਸ਼ੀ-ਖੁਸ਼ੀ ਨਾਲ ਸਾਰੀਆਂ ਸ਼ਰਤਾਂ ਪ੍ਰਵਾਨ ਕਰ ਲਈਆਂ। ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਸੰਸਾਰ ਦੇ ਲੋਕ ਇਹ ਗੱਲ ਸੁਣ ਕੇ ਹੈਰਾਨ ਹੋਣਗੇ। ਅਸੀਂ ਇਹ ਗੱਲ ਵਿਪਰਾਂ ਨੂੰ ਵੀ ਦੱਸ ਦੇਣੀ ਚਾਹੁੰਦੇ ਹਾਂ, ਜਿਹੜੇ ਸਿੱਖਾਂ ਵੱਲੋਂ ਹੀ ਲਈ ਹੋਈ ਆਜ਼ਾਦੀ ਨੂੰ ਸਿੱਖਾਂ ਦੇ ਹੀ ਖਿਲਾਫ ਵਰਤਣ ਲੱਗੇ ਹੋਏ ਹਨ, ਉਹ ਇਸ ਇਤਿਹਾਸ ਨੂੰ ਚੰਗੀ ਤਰ੍ਹਾਂ ਪੜ੍ਹ ਲੈਣ ਕਿ ਦਿੱਲੀ ਦਾ ਜਿੱਤਿਆ ਹੋਇਆ ਕਿਲ੍ਹਾ ਕਿਸੇ ਫਰਿਆਦੀ ਔਰਤ ਨੂੰ ਭੈਣ ਕਹਿ ਦੇਣ ਤੇ ਉਸ ਭੈਣ ਸ਼ਬਦ ਦਾ ਮਾਣ ਰੱਖਦਿਆਂ ਹੋਇਆਂ ਤਰਸ ਅਤੇ ਰਹਿਮਤ ਦੇ ਆਧਾਰ ਦੇ ਉੱਤੇ ਫਿਰ ਉਸੇ ਹੀ ਸ਼ਾਹ ਆਲਮ ਦੂਜੇ ਨੂੰ ਵਾਪਸ ਕਰ ਦਿੱਤਾ। ਸਿੱਖਾਂ ਨੂੰ ਪੰਜਾਬ ਵਿੱਚੋਂ ਖਦੇੜਨ ਦੇ ਸੁਪਨੇ ਲੈਣ ਵਾਲਿਓ, ਇਹ ਸਾਡਾ ਇਤਿਹਾਸ ਹੈ। ਅਸੀਂ ਅੱਜ ਵੀ ਉਸੇ ਤਰ੍ਹਾਂ ਦੇ ਹੀ ਹਾਂ, ਸਾਡਾ ਖੂਨ ਉਸੇ ਤਰ੍ਹਾਂ ਦਾ ਹੀ ਹੈ, ਬਦਲਿਆ ਨਹੀਂ ਹੈ। ਇਸ ਨੂੰ ਨਾ ਚਿੱਟਾ ਬਦਲ ਸਕਦਾ, ਨਾ ਟੀਕੇ ਬਦਲ ਸਕਦੇ ਹੈ, ਨਾ ਸ਼ਰਾਬਾਂ ਬਦਲ ਸਕਦੀਆਂ, ਨਾ ਨਾਈਆਂ ਦੀ ਕੈਂਚੀ ਬਦਲ ਸਕਦੀ ਹੈ। ਇਹ ਸਾਡੀ ਜੀਨ ਦੇ ਵਿੱਚ ਹੈ, ਸਾਡੀ ਨਸਲ ਦੇ ਵਿੱਚ ਹੈ, ਜਿਸ ਤੇ ਸਾਨੂੰ ਸਦੀਵ ਮਾਣ ਰਹੇਗਾ। ਇਹ ਮਾਣ ਸਾਡਾ ਸਾਡੇ ਗੁਰੂ ਦੇ ਉੱਤੇ ਹੈ, ਇਹ ਮਾਣ ਸਾਡੇ ਗੁਰੂ ਦੀ ਵਡਿਆਈ ਹੈ। ਜਦੋਂ ਸਾਰੀਆਂ ਸ਼ਰਤਾਂ ਮੰਨ ਮਨਵਾ ਕੇ ਕਾਨੂੰਨੀ ਕਾਰਵਾਈ ਕਰਕੇ ਸਿੰਘ ਵਾਪਸ ਆਉਣ ਲੱਗੇ ਤਾਂ ਉਹਨਾਂ ਦੀ ਘੁੰਮ ਕੇ ਨਿਗਾਹ ਫਿਰ ਉਸ ਤਖਤੇ ਤਾਊਸ ਉੱਤੇ ਪੈ ਗਈ। ਮਨ ਵਿੱਚ ਗੁੱਸਾ ਛਿਪਿਆ ਹੋਇਆ ਸੀ ਵੀ ਇਸ ਤਖਤੇ ਤਾਊਸ ਦੇ ਉੱਤੋਂ ਗੁਰੂ ਸਾਹਿਬਾਨ ਦੇ ਬੱਚੇ ਸ਼ਹੀਦ ਕੀਤੇ ਗਏ। ਬਾਬਾ ਬੰਦਾ ਸਿੰਘ ਬਹਾਦਰ ਦਾ ਬੱਚਾ ਸ਼ਹੀਦ ਕੀਤਾ ਗਿਆ, ਸੱਤ ਸੌ ਚਾਲੀ ਸਿੰਘ ਸ਼ਹੀਦ ਕੀਤੇ ਗਏ, ਹੋਰ ਬੇਅੰਤ ਸਿੰਘ ਇਸੇ ਤਖਤੇ ਤਾਊਸ ਤੇ ਬਹਿ ਕੇ ਕੀਤੇ ਹੋਏ ਹੁਕਮਾਂ ਨਾਲ ਸ਼ਹੀਦ ਹੋਏ। ਸਿੰਘ ਕਹਿੰਦੇ ਅਸੀਂ ਇਸ ਤਖਤ ਨੂੰ ਪੁੱਟ ਕੇ ਗੱਡੇ ਦੇ ਪਿੱਛੇ ਬੰਨ੍ਹ ਕੇ ਰੇੜ੍ਹ ਕੇ ਘਸੀਟ ਕੇ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਦੇ ਚਰਨਾਂ 'ਚ ਰੱਖਣਾ ਹੈ। ਜਥੇਦਾਰ ਸਰਦਾਰ ਬਘੇਲ ਸਿੰਘ ਜੀ ਨੂੰ ਹੀ ਦਿੱਲੀ ਵਿੱਚ ਹੀ ਰਹਿਣ ਦਾ ਕਹਿ ਕੇ ਉਹ ਗੁਰਦੁਆਰਾ ਸਾਹਿਬਾਨਾਂ ਦੀ ਉਸਾਰੀ ਕਰਵਾਵੇ ਤੇ ਹੋਰ ਜਿਹੜੇ ਕੰਮਕਾਜ ਕਰਨ ਵਾਲੇ ਹਨ ਉਹ ਕਰਨ, ਤੇ ਬਾਕੀ ਫੌਜ ਉਸ ਤਖਤੇ ਤਾਊਸ ਨੂੰ ਘੜੀਸਦੀ ਹੋਈ ਪੰਜਾਬ ਵੱਲ ਨੂੰ ਰਵਾਨਾ ਹੋ ਗਈ। ਜਦੋਂ ਸਰਦਾਰ ਬਘੇਲ ਸਿੰਘ ਜੀ ਆਪਣਾ ਕੰਮ ਨਿਬੇੜ ਕੇ ਵਾਪਸ ਪੰਜਾਬ ਨੂੰ ਜਾਣ ਲੱਗੇ ਤਾਂ ਸ਼ਾਹ ਆਲਮ ਦੂਜਾ ਉਸਨੇ ਸਰਦਾਰ ਬਘੇਲ ਸਿੰਘ ਜੀ ਨੂੰ ਵਾਪਸ ਕਿਲ੍ਹੇ ਦੇ ਵਿੱਚ ਬੁਲਾਇਆ ਅਤੇ ਸਤਿਕਾਰ ਨਾਲ ਪੰਜ ਹਜ਼ਾਰ ਰੁਪਈਆ ਦਿੱਤਾ ਅਤੇ ਇਹ ਪੈਸੇ ਗੁਰੂ ਕੀ ਗੋਲਕ ਦੇ ਵਿੱਚ ਪਾਉਣ ਲਈ ਬੇਨਤੀ ਕੀਤੀ ਅਤੇ ਬੜੇ ਪਿਆਰ ਅਤੇ ਸਤਿਕਾਰ ਨਾਲ ਉਸ ਦੀ ਵਾਪਸੀ ਤੇ ਉਸ ਨੂੰ ਰੁਖਸਤ ਕੀਤਾ। ਸਿੱਖਾਂ ਨੇ ਹਮੇਸ਼ਾ ਇਹ ਸਾਬਤ ਕੀਤਾ ਇਤਿਹਾਸ ਵਿੱਚ ਕਿ ਉਹ ਕਿਸੇ ਕੋਲੋਂ ਡਰਦੇ ਵੀ ਨਹੀਂ ਅਤੇ ਕਿਸੇ ਨੂੰ ਡਰਾਉਂਦੇ ਵੀ ਨਹੀਂ। ਜੇ ਡਰਾਉਣ ਵਾਲੀ ਗੱਲ ਝੂਠੀ ਸਾਬਤ ਹੁੰਦੀ ਤਾਂ ਲਾਲ ਕਿਲ੍ਹਾ ਜਿੱਤਿਆ ਹੋਇਆ ਉਹ ਕਦੇ ਵਾਪਸ ਨਾ ਕਰਦੇ। ਹਾਲਾਂਕਿ ਉਹਨਾਂ ਦਾ ਕਾਨੂੰਨੀ ਹੱਕ ਸੀ, ਜਿਸ ਜਿੱਤੀ ਹੋਈ ਚੀਜ਼ ਤੁਹਾਡੀ ਹੈ। ਇਹ ਦਿੱਲੀ ਦਾ ਲਾਲ ਕਿਲ੍ਹਾ ਤਾਂ ਸਿੱਖਾਂ ਨੇ ਦਾਨ ਵਿੱਚ ਵਾਪਸ ਕੀਤਾ ਸੀ, ਇਹ ਅਜੇ ਵੀ ਸਿੱਖਾਂ ਦੇ ਦਾਨ ਵਜੋਂ ਹੀ ਖੜ੍ਹਾ ਹੈ। ਸਿੱਖ ਰਾਜ ਕਰਨਾ ਵੀ ਜਾਣਦੇ ਹਨ, ਸਿੱਖ ਰਾਜ ਕਰਵਾਉਣਾ ਵੀ ਜਾਣਦੇ ਹਨ। ਜਿਹੜਾ ਸਿੱਖਾਂ ਦੇ ਉੱਤੇ ਆਪਣੇ ਰਾਜ ਦੀ ਧਿੰਗੋ ਜੋਰੀ ਨਾਲ ਫੰਨੇ ਖਾਂ ਬਣ ਕੇ ਚੜ੍ਹ ਕੇ ਆਵੇ ਤਾਂ ਤੇਗ ਵਰਤਦੀ ਹੈ, ਜੇ ਉਹ ਪਿਆਰ ਨਾਲ ਮਿਲਣ ਆਵੇ ਤਾਂ ਫਿਰ ਦੇਗ ਵਰਤਦੀ ਹੈ। ਅੱਜ ਬਾਰਾਂ ਮਾਰਚ ਵੀਹ ਸੌ ਪੱਚੀ ਵਾਲੇ ਦਿਨ ਬਾਰਾਂ ਮਾਰਚ ਸਤਾਰਾਂ ਸੌ ਤਿਰਾਸੀ ਨੂੰ ਯਾਦ ਕਰਦੇ ਹਾਂ, ਜਿੱਥੇ ਸਿਰ ਮਾਣ ਨਾਲ ਉੱਚਾ ਹੁੰਦਾ ਹੈ, ਉੱਥੇ ਆਪਣੇ ਗੁਰੂ ਦੇ ਉੱਤੇ ਹੋਰ ਵੀ ਭਰੋਸਾ ਵੱਧ ਜਾਂਦਾ ਹੈ, ਜਿਸ ਖਾਲਸੇ ਦੇ ਪੈਰਾਂ ਦੇ ਨਾਲ ਬਰਕਤਾਂ ਬੱਝੀਆਂ ਹੋਈਆਂ ਹਨ। ਇਹ ਸਾਰਾ ਹੀ ਉਸੇ ਗੁਰੂ ਦੇ ਕੌਤਕਾਂ ਦਾ ਪ੍ਰਸਾਦ ਹੈ, ਬਖਸ਼ਿਸ਼ ਹੈ। ਉੱਨੀ ਸੌ ਚੁਰਾਸੀ ਤੋਂ ਲੈ ਕੇ ਅੱਜ ਤੱਕ ਦਾ ਜਿਹੜਾ ਦੌਰ ਹੈ, ਇਹ ਬਿਲਕੁਲ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਵਾਲਾ ਦੌਰ ਹੈ। ਤੇ ਆਉਣ ਵਾਲਾ ਸਮਾਂ ਸਰਦਾਰ ਬਘੇਲ ਸਿੰਘ ਦੇ ਦੌਰ ਵਿੱਚ ਫਿਰ ਆਪਣਾ ਨਵਾਂ ਜਲਾਲ ਵਿਖਾਉਂਦਾ ਹੋਇਆ ਕਿਸੇ ਨਵੇਂ ਸੂਰਜ ਦੀ ਲਾਲੀ ਹੇਠ ਨਵੇਂ ਨੀਲੇ ਨਿਸ਼ਾਨਾਂ ਦੀ ਅਗਵਾਈ ਦੇ ਵਿੱਚ ਇਸ ਨੀਲੀ ਫਿਜ਼ਾ ਦੇ ਹੇਠ ਖਾਲਸਾ ਰਾਜ ਦਾ ਜਾਹੋ ਜਲਾਲ ਦੁਬਾਰਾ ਵਰਤਾਏਗਾ। ਇੰਨੀਆਂ ਹੀ ਗੱਲਾਂ ਕਹਿੰਦਾ ਕਰਦਾ ਹੋਇਆ ਇੱਥੇ ਹੀ ਸਮਾਪਤੀ ਕਰਦਾ ਹਾਂ। ਇਤਿਹਾਸਕ ਗੱਲ ਕਰਦਿਆਂ ਹੋਇਆਂ ਕੁਝ ਤੱਥ ਅੱਗੇ ਪਿੱਛੇ ਹੋ ਗਏ ਹੋਣ ਤਾਂ ਮੈਂ ਖਿਮਾ ਦੀ ਜਾਚਨਾ ਕਰਾਂਗਾ। ਅਗਰ ਆਪ ਜੀ ਨੂੰ ਚੰਗਾ ਲੱਗੇ ਤਾਂ ਆਪ ਨੇ ਲਾਈਕ ਦਾ ਬਟਨ ਦੱਬ ਦੇਣਾ, ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਵੀ ਕਰ ਲੈਣਾ ਤੇ ਇਹਨਾਂ ਹੀ ਵਿਚਾਰਾਂ ਨੂੰ ਅਗਾਂਹ ਸ਼ੇਅਰ ਵੀ ਕਰਨਾ, ਸਾਂਝਾ ਕਰਨਾ, ਤਾਂ ਕਿ ਇਹਨਾਂ ਵਿਚਾਰਾਂ ਦਾ ਫੈਲਾਓ ਅਤੇ ਪਸਾਰ ਹੋਰ ਹੋ ਸਕੇ। ਰੱਬ ਰਾਖਾ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।